ਪਾਪੀਓ ਤਰਸ ਕਿਉਂ ਨਾ ਕਰਿਆ, ਪਾਪੀਓ ਤਰਸ ਕਿਉਂ ਨਾ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਉਹ ਗੰਗਿਆ ਇਹ ਨਾ ਕਹਿਰ ਕਮਾਵੀਂ। ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਇਹ ਨਾ ਕਹਿਰ ਕਮਾਵੀਂ। ਖਿੜ ਲੈਣ ਦੇ ਫੁੱਲਾਂ ਨੂੰ ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਮੰਨੀ ਨਾ।
ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਇਹਨਾਂ ਦੇ ਲਾਲਾਂ ਨੂੰ ਮੈਂ ਘਰ ਚ ਪਨਾਹ ਦਿੱਤੀ, ਮੰਜਾ ਬਿਸਤਰਾ ਦਿੱਤਾ ਤੇ ਇਹ ਮੈਨੂੰ ਆਹ ਸਿਰਾ ਪਿਆ ਦਿੰਦੇ ਨੇ, ਮੈਨੂੰ ਕਹਿੰਦੇ ਨੇ ਮੋਹਰਾਂ ਦੀ ਥੈਲੀ। ਮਾਤਾ ਜੀ ਨੇ ਬੜਾ ਸਮਝਾਇਆ ਵੀ ਗੰਗੂ ਇਹ ਪਾਪ ਨਾ ਕਰ, ਇਹ ਤੂੰ ਨਾ ਕਰ, ਜੋ ਕਰ ਰਿਹਾ ਬੜਾ ਮਾੜਾ ਕਰ ਰਿਹਾ। ਕਹਿੰਦੇ ਨੇ ਇੱਥੇ ਪਾਪੀ ਪਾਪ ਕਰਨ ਵਾਸਤੇ ਮੁੜਿਆ ਨਾ, ਇੱਕ ਪਾਪ ਨੂੰ ਲੁਕਾਉਣ ਦਾ ਮਾਰਾ ਪਿੰਡ ਦਾ ਕੋਈ ਮੋਤਬਾਰ ਬੰਦਾ ਉਹਨੂੰ ਕੋਲ ਬਿਠਾ ਕੇ ਕਹਿੰਦਾ ਵੇਖੋ ਕਿਤੇ ਭੱਜ ਨਾ ਜਾਣ। ਕਹਿੰਦਾ ਮੈਂ ਤੇਰੇ ਮੋਰਿੰਡੇ ਸ਼ਿਕਾਇਤ ਕਰਨ ਚਲਾ ਗਿਆ। ਮਾਂ ਨੇ ਬੜਾ ਸਮਝਾਇਆ ਸੀ। ਆਓ ਬੜੇ ਲੰਮੇ ਪ੍ਰਕਰਨ ਨੇ। भैया से बिछड़ कर हमें जीना नहीं आता, खाना नहीं, सोना नहीं, पीना नहीं आता। ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਵੇਖੋ ਤੁਸੀਂ ਪਹਿਲਾਂ ਬਾਬਾ ਅਜੀਤ ਸਿੰਘ ਜੀ ਨੂੰ ਵੀ ਤੋਰ ਦਿੱਤਾ, ਛੋਟਿਆਂ ਦੀ ਮਿਲਣ ਦੀ ਆਸ ਨਹੀਂ, ਬੇਨਤੀ ਹੈ ਵੀ ਇੱਕ ਤਾਂ ਰੱਖ ਲਓ। ਮਹਾਰਾਜ ਕਹਿੰਦੇ ਬਾਬਾ ਅਜੀਤ ਸਿੰਘ ਤਾਂ ਸ਼ਹੀਦੀ ਪ੍ਰਾਪਤੀ ਕਰ ਚੁੱਕੇ ਨੇ, ਭਾਈ ਦਇਆ ਸਿੰਘ ਮੇਰੇ ਪੁੱਤਰ ਪੰਥ ਦੀ ਇਮਾਨਤ ਨੇ, ਆਪਣੇ ਹੱਥੀਂ ਤਿਆਰ ਕੀਤਾ, ਨਾਲੇ ਸਿੱਖਿਆ ਦਿੱਤੀ ਵੀ ਲਾਲ ਜੀ ਜਦੋਂ ਸ਼ਹੀਦੀ ਦੇਣੀ ਮੂੰਹ ਪਰਨੇ ਡਿੱਗ ਕੇ ਦੇਣੀ, ਪਿੱਛੇ ਨੂੰ ਨਹੀਂ ਡਿੱਗਣਾ, ਤੇ ਜਦੋਂ ਤੇਰੀ ਛਾਤੀ ਵਿੱਚ ਫੱਟ ਵੱਜਦੇ ਹੋਣ ਤੇ ਪੁੱਤਰਾ ਮੈਂ ਵੇਖਣਾ ਵੀ ਮੇਰਾ ਲਾਲ ਕਿੰਨੇ ਕੁ ਫੱਟ ਖਾ ਕੇ ਸ਼ਹੀਦ ਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੂਸਰੇ ਪੁੱਤਰ ਨੂੰ ਵੀ ਇਹ ਸਿੱਖਿਆ ਦੇ ਰਹੇ ਨੇ ਤੇ ਆਪਣੇ ਹੱਥੀਂ ਮੌਤ ਦੇ ਗਾਨੇ ਬੰਨ੍ਹ ਕੇ, ਹੱਥੀਂ ਬੰਨ੍ਹ ਕੇ ਮੌਤ ਵਾਲੇ ਗਾਨੇ ਗੁਰਾਂ ਤੋਰੇ ਲਾਲ। ਪੀੜ ਤੇ ਪਖੇਰੂ ਵੀ ਨਹੀਂ ਝੱਲਦੇ, ਜੀ ਕਰੇ ਤੇ ਕੁਝ ਪਿਆਰ ਜਤਲਾ ਦਿਆਂ।
ਨਿਭਾਈ ਦੀ ਖੀਰੀ ਉਹ ਰਸਮ ਨਿਭਾ ਦਿਆਂ, ਪੱਗ ਲਾ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਦਾਤਾ ਅੱਧਾ ਅੱਧਾ ਦੋਵਾਂ ਦੇ ਸਰੀਰਾਂ ਉੱਤੇ ਪਾ ਦਿਆਂ। ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਪਰ ਖੱਪਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਬੋਲੇ ਦਸ਼ਮੇਸ਼ ਪਿਤਾ ਉਦੋਂ ਲਲਕਾਰ ਕੇ, ਲੈਣਾ ਕੀ ਹੈ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਫਿਰ ਮਹਾਰਾਜ ਕਹਿੰਦੇ ਤੂੰ ਕਹਿਣਾ ਵੀ ਮੈਂ ਆਪਣੇ ਪੁੱਤਰਾਂ ਨੂੰ ਛੱਡ ਕੇ ਤੇ ਮੈਂ ਆਪਣੇ ਬਿੰਦੀ ਪੁੱਤਰਾਂ ਤੇ ਕੱਫਣ ਪਾ ਦਿਆਂ, ਅਸਲੀ ਪੁੱਤਰ ਤਾਂ ਮੇਰਾ ਖਾਲਸਾ ਹੈ, ਮੇਰਾ ਬਿੰਦੀ ਪੁੱਤਰ ਮੇਰਾ ਪੁੱਤਰ ਨਹੀਂ, ਮੈਂ ਤਾਂ ਪੰਥ ਦੀ ਇਮਾਨਤ ਨੇ, ਮੇਰਾ ਪੁੱਤਰ ਤਾਂ ਖਾਲਸਾ ਨਾਦੀ ਪੁੱਤਰ। ਆਪਾਂ ਆਪਾਂ ਨੂੰ ਕਿਹਾ ਸੀ ਨਾ ਦਮਦਮਾ ਸਾਹਿਬ, ਇਨ ਪੁੱਤਰਨ ਕੇ ਸੀਸ ਪਰਵਾਰ ਦੀ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ। ਆ ਸਾਡੇ ਵੱਲ ਇਸ਼ਾਰਾ ਕੀਤਾ ਸੀ, ਪੁੱਤਰ ਬਣਾਇਆ ਸੀ, ਅਸੀਂ ਹੱਸ ਹੱਸ ਕੇ ਸਾਰ ਦਿੰਦੇ ਹਾਂ। ਸਾਨੂੰ ਪੁੱਤਰ ਬਣਾਉਂਦੇ ਨੇ ਮਹਾਰਾਜ, ਅਸੀਂ ਹੋਰੀ ਪਾਸੇ ਵੜੇ ਫਿਰਦੇ ਹਾਂ। ਕੀ ਅਹਿਸਾਸ ਹੋਏਗਾ, ਕੀ ਫਖਰ ਮਾਣ ਮਹਿਸੂਸ ਕਰੋਗੇ ਆਪਣੇ ਆਪ ਤੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ। ਮਹਾਰਾਜ ਕਹਿੰਦੇ ਖਾਲਸੇ ਨੂੰ ਛੱਡ ਕੇ ਲਿਆਏ ਸੀ ਨਾਲ ਵੀ ਨਿੱਘ ਬਣਿਆ ਰਹੇਗਾ, ਠੰਡ ਸਰਦੀ ਬੜੀ ਅੱਤਦੀ ਹੈ। ਤੇ ਉਹਦਾ ਸਰਾਣਾ ਲਾ ਕੇ ਮਹਾਰਾਜ ਜੰਗਲਾਂ ਵਿੱਚ ਸੁੱਤੇ ਸੀ। ਤੇ ਉਦੋਂ ਕਿਹਾ ਸੀ, ਕਹਿੰਦੇ ਗੁਲਾਬੇ ਪੰਜਾਬੇ ਨੂੰ ਅਸੀਂ ਤੇਰੇ ਕਰਕੇ ਨਹੀਂ ਆਏ, ਇੱਥੇ ਹੋਰ ਬੜੇ ਪਿਆਰ ਵਾਲੇ ਨੇ। ਫਿਰ ਜਾ ਕੇ ਗੁਲਾਬੇ ਪੰਜਾਬੇ ਨੇ ਏਦਾਂ ਨਿਹਾਲਿਆ, ਘਰੇ ਹੀ ਹੈ? ਘਰ ਗਿਆ, ਹਾਂ ਘਰੇ ਹੀ ਆ, ਕੀ ਹੋਇਆ? ਉਹ ਮਾਤਾ ਗੁਰਦੇਈ ਘਰੇ ਹੀ ਹੈ? ਹਾਂ ਘਰੇ ਹੀ ਹੈ। ਬਜ਼ੁਰਗ ਬੜੀ ਹੋ ਗਈ ਸੀ, ਅੱਖਾਂ ਦੇ ਭਰਵੱਟੇ ਹੁਣ ਅੱਗੇ ਨੂੰ ਆ ਵਧੇ, ਚਿੱਟੇ ਹੋ ਗਏ, ਅੰਨੀ ਪਹਿਲਾਂ ਤੋਂ ਸੀ, ਖੱਦਰ ਦਾ ਰੇਜਾ ਬਣਿਆ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੁਖ ਤੋਂ ਬੋਲ ਕੇ ਖੱਦਰ ਦਾ ਰੇਜਾ ਮੰਗਿਆ ਜਿਹੜਾ ਤੇਰੀ ਮਾਂ ਨੇ ਬੁਣਿਆ। ਤੁਰਿਆ ਤਾਂ ਨਹੀਂ ਸੀ ਜਾਂਦਾ, ਭੱਜ ਕੇ ਕੰਧ ਨੂੰ ਹੱਥ ਲਾਉਂਦੀ ਹੋਈ ਬਾਹਰ ਆ ਗਈ। ਉਹ ਗੁਲਾਬਿਆ ਸੱਚੀ ਗੁਰੂ ਗੋਬਿੰਦ ਸਿੰਘ ਆਏ ਨੇ? ਹਾਂ ਮਾਂ। ਉਹ ਕਹਿੰਦੇ ਨੇ ਸਾਡਾ ਖਾਲਸੇ ਦੇ ਭੀੜ ਦਾ ਸਮਾਂ, ਪਰ ਮਾਂ ਦੀ ਇੱਛਾ ਪੂਰੀ ਕਰਕੇ ਜਾਣਾ ਹੈ। ਭੱਜ ਕੇ ਆ ਕੇ ਉਦਾਂ ਚੱਲਿਆ ਨਹੀਂ ਸੀ ਜਾਂਦਾ, ਗੁਲਾਬੇ ਦੇ ਹਵੇਲੀ ਦੇ ਉੱਪਰ ਚੁਬਾਰੇ ਤੇ ਚੜ ਗਈ ਸੀ। ਤੇ ਮਹਾਰਾਜ ਦੇ ਚਰਨਾਂ ਵਿੱਚ ਇੱਥੇ ਦੋ ਰਿਆਂ ਨੇ, ਇਤਿਹਾਸਕਾਰ ਇਹ ਵੀ ਲਿਖਦਾ ਵੀ ਉਹਨੇ ਮਹਾਰਾਜ ਦੇ ਚਰਨਾਂ 'ਚ ਹੀ ਸਰੀਰ ਦਾ ਪਰਿਤਿਆਗ ਕਰਤਾ ਸੀ। ਕਹਿੰਦੇ ਮਹਾਰਾਜ ਮੇਰੀ ਇੱਛਾ ਹੀ ਇਹੋ ਸੀ ਲਾਸਟ ਕਿ ਮੈਂ ਤੇਰੇ ਚਰਨਾਂ ਤੇ ਮੈਂ ਖੱਦਰ ਦਾ ਰੇਜਾ। ਮਹਾਰਾਜ ਨੇ ਫਿਰ ਉਹ ਵੇਖੋ ਲਿਆ ਸੀ ਉੱਪਰ, ਜਿਹੜਾ ਰੇਜਾ ਬੁਣਿਆ ਉਹਨੇ ਤੇ ਮਹਾਰਾਜ ਨੇ ਪਾਇਆ ਉੱਪਰ, ਤੇ ਫਿਰ ਉਹਨੇ ਸਰੀਰ ਤਿਆਗਿਆ ਸੀ। ਤੇ ਇਹ ਫਿਰ ਮਾਛੀਵਾੜੇ ਦੇ ਤਿੱਖੇ ਕੰਡਿਆਰਾਂ ਤੋਂ ਅੱਗੇ ਚੱਲਦੇ ਹੋਏ ਮਹਾਰਾਜ ਰਾਏ ਕੱਲੇ ਕੋਲ ਪਹੁੰਚੇ। ਇਤਿਹਾਸ ਬੜਾ ਲੰਮੇਰਾ ਹੈ। ਤੇ ਤਿੱਖੇ ਰੋੜਾਂ ਤੇ ਕੰਡਿਆਰਾਂ ਤੇ ਪਏ ਵੇਖ ਕੇ ਭੁੱਬ ਵੀ ਭਾਈ ਦਇਆ ਸਿੰਘ ਦੀ ਨਿਕਲੀ ਸੀ, ਕਿਉਂਕਿ ਉਹ ਤੀਰ ਨਾਲ ਜਿਹੜਾ ਛੱਲਾ ਸੀ ਮਹਾਰਾਜ ਦੇ ਪਾਇਆ ਹੋਇਆ ਸੀ ਨਾ, ਜਿਹਦੇ ਨਾਲ ਤੀਰ ਨੂੰ ਖਿੱਚਦੇ ਸੀ, ਤੇ ਉਹ ਉਂਗਲ ਸੁੱਜ ਗਈ ਸੀ ਤੀਰ ਚਲਾ ਚਲਾ ਕੇ, ਤੇ ਫਿਰ ਉਹ ਨਿਕਲਿਆ ਨਹੀਂ ਸੀ। ਉਹਦੇ ਵਿੱਚ ਹੀਰੇ ਜੜੇ ਹੋਏ ਸੀ ਤੇ ਉਹਦੀ ਰੋਸ਼ਨੀ ਨੂੰ ਚਮਕਦੇ ਵੇਖ ਕੇ ਭਾਈ ਦਇਆ ਸਿੰਘ ਨੇ ਆਏ। ਤੇ ਮਹਾਰਾਜ ਕੋਲ ਇਹਦਾ ਸ਼ਮਸ਼ੀਰ ਹੀ ਸੀ ਹੱਥ ਵਿੱਚ। ਜਦੋਂ ਭਾਈ ਦਇਆ ਸਿੰਘ ਜੀ ਆਏ ਤੇ ਇੱਕਦਮ ਮਹਾਰਾਜ ਉੱਠੇ ਵੀ ਸ਼ਾਇਦ ਕੋਈ ਦੁਸ਼ਮਣ ਹੈ, ਤੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਏ, ਜਿਵੇਂ ਕਲਗੀਆਂ ਵਾਲਿਆ ਸੋਹਣਿਆ ਚੰਨ ਮਾਹੀਆ, ਕੁਝ ਯਾਦ ਹੈ ਬੀਤੀ ਬਿਤਾਈ ਤੈਨੂੰ, ਹੀਰੇ ਜੜੇ ਰੰਗੀਲੇ ਪੰਘੂੜਿਆਂ ਵਿੱਚ ਰਹਿੰਦੀ ਲੋਰੀਆਂ ਦਿੰਦੀ ਸੀ ਦਾਈ ਤੈਨੂੰ, ਰਤਾ ਰਹਿ ਗਿਆ ਵੱਟ ਜੇ ਬਿਸਤਰੇ ਤੇ ਰਾਤੀ ਰੱਖਿਆ ਉਹਨੇ ਜਗਾਈ ਤੈਨੂੰ, ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਫੁੱਲਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਮਹਾਰਾਜ ਜੇ ਕਿਤੇ ਬਿਸਤਰੇ ਤੇ ਥੋੜਾ ਜਿਹਾ ਵੱਟ ਵੀ ਪੈ ਜਾਂਦਾ ਤਾਂ ਉੱਥੇ ਵੀ ਤੁਸੀਂ ਜਾਗਦੇ ਰਹਿੰਦੇ, ਤੁਹਾਨੂੰ ਕੰਡਿਆਂ ਤੇ ਜੁੱਤੀ ਦੀ ਨੋਕ ਕੱਢ ਕੇ ਅੱਗੇ ਏਦਾਂ ਜੁੱਤੀ ਨੂੰ ਹਿਲਾਇਆ ਵਜੀਦ ਖਾਂ, ਉਹ ਵਜੀਦਿਆ ਤੇਰੇ ਰਾਜ ਭਾਗ ਅਸੀਂ ਜੁੱਤੀ ਦੀ ਨੋਕ ਤੇ ਲਿਖਦੇ ਹਾਂ, ਤੂੰ ਕਹਿੰਦਾ ਸਲਾਮ ਕਬੂਲ ਕਰ ਲਓ। ਇਹ ਤਾਂ ਪਹਿਲਾ ਦਿਨ ਹੀ ਸੀ। ਤੇ ਫਤਿਹ ਦਾ ਜੈਕਾਰਾ ਜਦੋਂ ਸੂਬੇ ਦੀ ਕਚਹਿਰੀ 'ਚ ਪਹੁੰਚੇ, ਲਾਲਾ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਗੂੰਜ ਗਈ। ਲਾਲਾ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾਏ ਕੇ। ਲਾਲਾ ਫਤਿਹ ਦਾ ਜੈਕਾਰਾ ਗੱਜਿਆ ਸੂਬੇ ਦੀ, ਲਾਲਾ ਫਤਿਹ ਦਾ ਜੈਕਾਰਾ ਗੱਜਿਆ। ਇਹ ਪੜ੍ਹਨ ਵਿੱਚ ਭਾਵੇਂ ਪੜ੍ਹਦੇ ਆ, ਛੱਡਿਆ ਨਹੀਂ ਗੱਜਿਆ, ਕਿਉਂਕਿ ਗੱਜ ਕੇ ਬੁਲਾਇਆ, ਗੱਜ ਵੱਜ ਕੇ ਫਤਿਹ ਪਾਵੇ ਨਿਹਾਲ ਹੋ ਜਾਵੇ। ਆਪਾਂ ਕਹਿੰਦੇ ਹਾਂ ਨਾ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਤੇ ਆਪਾਂ ਕਹਿੰਦੇ ਸਤਿ ਸ੍ਰੀ ਅਕਾਲ। ਇਹ ਗੱਜ ਕੇ ਗੱਜਿਆ, ਛੱਡਿਆ ਜਿਹੜੀ ਚੀਜ਼ ਛੱਡ ਹੀ ਦਿੱਤੀ ਤਾਂ ਛੱਡ ਹੀ ਦਿੱਤੀ, ਫਿਰ ਉਹ ਤਾਂ ਸਾਡੀ ਰਹੀ ਨਹੀਂ। ਜੈਕਾਰਾ ਗਜਾਈ ਦਾ ਹੁੰਦਾ, ਛੱਡੀ ਦਾ ਨਹੀਂ। ਇਸ ਕਰਕੇ ਤਾਂ ਬੇਨਤੀ ਕਰ ਦਿੱਤੀ ਹੈ। ਫਿਰ ਦੂਜਾ ਦਿਨ ਫਿਰ ਉੱਥੇ ਨਵਾਬ ਮਲੇਰਕੋਟਲੇ ਵਾਲੇ ਨੂੰ ਵੀ ਕਹਿੰਦੇ ਆ ਵੇਖ ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਨੇ ਅੱਖਾਂ ਚੋਂ ਤੀਰ ਪਰੋ ਕੇ ਨਾਹਰ ਖਾਨ ਨੂੰ ਮਾਰਿਆ ਸੀ, ਆ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ ਲੈ ਲੈ ਬਦਲਾ ਲੈਣਾ ਤਾਂ। ਵੇਖੋ ਨੇ ਹਾ ਦਾ ਨਾਰਾ ਮਾਰਿਆ, ਇੱਕ ਨੇ ਮਾਰਿਆ ਸੀ, ਮਲੇਰਕੋਟਲਾ ਵਸਦਾ ਹੈ। ਕੋਈ ਬਣੇ ਤੇ ਸੀ ਸਿੱਖਾਂ ਦਾ, ਸਿੱਖ ਤਾਂ ਸਾਰਾ ਕੁਝ ਕਰ ਦਿੰਦੇ ਨੇ। ਇੱਕ ਨੇ ਹਾ ਦਾ ਨਾਰਾ ਮਾਰਿਆ ਸੀ, ਅੱਜ ਵੀ ਮਲੇਰਕੋਟਲਾ ਵਸਦਾ। ਮਹਾਰਾਜ ਨੇ ਵੀ ਕਿਹਾ ਸੀ ਮਲੇਰਕੋਟਲੇ ਨੂੰ ਛੱਡ ਕੇ ਜ਼ੁਲਮ ਰਾਜ ਦੀ ਮੁਗਲ ਰਾਜ ਦੀ ਜੜ ਪੱਟੀ ਗਈ। ਕਾਹੀਂ ਦਾ ਬੂਟਾ ਪੱਟਿਆ ਸੀ ਨਾ ਤੀਰ ਨਾਲ ਮਹਾਰਾਜ ਨੇ, ਰਾਏ ਕੱਲੇ ਕੋਲ ਜਦੋਂ ਨੂਰਾ ਮਾਈ ਸੁਨੇਹਾ ਲੈ ਕੇ ਗਿਆ ਸੀ।
ਸਾਧ ਸੰਗਤ ਜੀ, ਉਹ ਕਹਿੰਦਾ ਮੇਰਾ ਵੈਰ, ਮੈਂ ਰਣ ਤੱਤੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜਿਵੇਂ ਮਰਜ਼ੀ ਜੰਗ ਲੜਾਂਗਾ। ਇਹ ਨਿਆ ਬੱਚੇ ਨੇ, ਇਹਨਾਂ ਦਾ ਕੀ ਇਹਨਾਂ ਦਾ ਕੀ ਦੋਸ਼ ਹੈ? ਕਿਉਂਕਿ ਸ਼ਰ੍ਹਾ ਵੀ ਨਹੀਂ ਸੀ ਕਹਿੰਦੀ ਕਿਸੇ ਬੱਚੇ ਤੇ ਤੇ ਬਜ਼ੁਰਗ ਮਾਈ ਤੇ ਵਾਰ ਕੀਤਾ ਜਾਏ। ਸ਼ਰ੍ਹਾ ਇਸ ਤੋਂ ਉਲਟ ਸੀ। ਇਹਨਾਂ ਨੇ ਨੀਹਾਂ 'ਚ ਚਿਣਨ ਦਾ ਫਤਵਾ ਹੀ ਤਾਂ ਲਾਇਆ ਸੀ, ਉਹ ਸ਼ਰ੍ਹਾ ਤੋਂ ਉਲਟ ਸੀ। ਆਪਦੇ ਪੱਲਿਓਂ ਕਾਜੀ ਨੂੰ ਕਹੇ ਵਜੀਦਾ ਲਾ ਦੇ ਸਿੰਘ ਜੀ। ਤੇ ਉਮਰਾਂ ਕਿੱਡੀਆਂ ਕਿ ਨੇ, ਨਿੱਕੀਆਂ ਨਿੱਕੀਆਂ ਉਮਰਾਂ। ਤੇ ਕਹਿੰਦੇ ਨੇ ਜੋਗੀ ਅੱਲਾ ਯਾਰ ਖਾਨ ਨੇ ਤਾਂ ਬੜਾ ਕਮਾਲ ਦਾ ਲਿਖਿਆ, ਮੈਂ ਸਾਰਾ ਤੁਹਾਡੇ ਕੋਲ ਨਹੀਂ ਬੇਨਤੀ ਕਰ ਸਕਿਆ ਕਿਉਂਕਿ ਸਮਾਂ ਜਿਹੜਾ ਉਹ ਬੜੀ ਜਲਦੀ ਦੇ ਨਾਲ ਹੀ ਸਾਧ ਸੰਗਤ ਜੀ ਬੀਤਦਾ ਜਾ ਰਿਹਾ। ਕਹਿੰਦੇ ਨੇ जब रण अजीत अजीत कर तशरीफ लाएंगे, अब्बा के साथ जिस घड़ी जुझार आएंगे, माता कभी पिता कभी भाई मनाएंगे, लगा के गले से हमको कहेंगे बार बार, मान जाओ हम नहीं मानेंगे ज़िन्हार। ਕਿੰਨਾ ਸੋਹਣਾ ਲਿਖਿਆ ਹੈ ਇਹ, ਜੋਗੀ ਅੱਲਾ ਯਾਰ ਖਾਨ ਦੀ ਕਲਮ ਲਿਖਦੀ ਹੈ। दादी से बोले अपने सिपाही किधर गए? ਆਪਣੀ ਦਾਦੀ ਨੂੰ ਜੋਗੀ ਅੱਲਾ ਯਾਰ ਖਾਨ ਕਹਿੰਦਾ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, दादी से बोले अपने सिपाही किधर गए, दरिया पे हमको छोड़ के राही किधर गए, तड़फा के हाय सूरत माही किधर गए, अब्बा भगा के लश्कर शाही किधर गए, भाई भी हमको भूल गए झोंके जंग में, अपना ख्याल तक नहीं झोंके दुफंग में। ਸਾਡਾ ਖਿਆਲ ਵੀ ਨਹੀਂ, ਆਪਣਾ ਖਿਆਲ ਤੱਕ ਨਹੀਂ ਝੋਂਕੇ ਤੁਫੰਗ में, ਸਾਨੂੰ ਚੇਤੇ ਨਹੀਂ ਕੀਤਾ। जब रण अजीत जीत कर तशरीफ लाएंगे, अब्बा के साथ जिस घड़ी जुझार आएंगे, करके गिला एक से हम रूठ जाएंगे, माता कभी पिता कभी भाई मनाएंगे, हमको गले से लगा के कहेंगे वो बार बार, हम नहीं मानेंगे ज़िन्हार। ਅਸੀਂ ਰੋਸਾ ਕਰਾਂਗੇ ਕਿ ਸਾਨੂੰ ਛੱਡ ਕੇ ਕਿਉਂ ਗਏ ਸੋ। ਪਰ ਪਤਾ ਸੀ ਅੱਜ ਇਹਨਾਂ ਨੇ ਠੰਡੇ ਬੁਰਜ ਵਿੱਚ ਲਿਆ ਕੇ ਬੰਦ ਕਰ ਦੇਣਾ। ਬਸ ਫਿਰ ਇਹਨਾਂ ਨੇ, ਤੁਹਾਨੂੰ ਪਤਾ ਹੈ, ਜਦੋਂ ਲੈ ਕੇ ਆਏ ਨਾ ਗੱਡਿਆਂ ਤੇ, ਦੰਗ ਵੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ, ਤੇ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ, ਜਾਪਣ ਕੋਈ ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ, ਖੇਡਣ ਦੀਆਂ ਉਮਰਾਂ ਸੀ ਪਾਪੀਓ ਤਰਸ ਕਿਉਂ ਨਾ ਕਰਿਆ। ਬਸ ਫਿਰ ਘਰ ਵਾਲੀ ਨੂੰ ਕਹਿੰਦਾ ਰਿਹਾ ਮੋਤੀ ਰਾਮ ਕਿਸ ਕੰਮ ਆਉਣਗੀਆਂ। ਲਾਲਚ ਦੇ ਕੇ ਮਾਤਾ ਜੀ ਨੂੰ ਨਾਲੇ ਦੁੱਧ ਪਿਆਉਂਦਾ ਸੀ, ਨਾਲੇ ਸਾਰੀ ਖਬਰ ਜਿਹੜੀ ਕਚਹਿਰੀ ਵਿੱਚ ਬੀਤਦੀ ਸੀ, ਮਾਂ ਤੇਰੇ ਫਰਜ਼ੰਦਾਂ ਨੇ ਬੜੇ ਜੈਕਾਰੇ ਗਜਾ ਕੇ ਇਸ ਤਰ੍ਹਾਂ ਸ਼ਹੀਦੀਆਂ ਪ੍ਰਾਪਤ, ਇਸ ਤਰ੍ਹਾਂ ਸੂਬੇ ਦਾ ਮੂੰਹ ਮੋੜ ਕੇ ਰੱਖ ਦਿੱਤਾ ਹੈ ਤੇ ਹੁਣ ਉਹਨਾਂ ਨੇ ਫਤਵਾ ਸੁਣਾ ਦਿੱਤਾ ਹੈ, ਇਹਨਾਂ ਨੂੰ ਕੱਲ੍ਹ ਨੂੰ ਨੀਹਾਂ ਵਿੱਚ ਚਿਣਿਆ ਜਾਏਗਾ।
ਬਸ ਫਿਰ ਸ਼ਰ੍ਹਾ ਤੋਂ ਉਲਟ ਫਤਵਾ ਤਾਂ ਦਿੱਤਾ ਸੀ। ਤੇ ਮਾਤਾ ਦਾਦੀ ਨੂੰ ਜਦੋਂ ਆ ਕੇ ਲਾਲ ਦੱਸਦੇ ਨੇ ਤੇ ਮਾਤਾ ਜੀ ਨੇ ਫਿਰ ਮੱਥੇ ਚੁੰਮੇ, ਗਲ ਨਾਲ ਲਾਇਆ, ਛਾਤੀ ਨਾਲ ਲਾ ਲਾ ਕੇ ਪਿਆਰ ਦਾ ਨਿੱਘ ਦਿੰਦੇ ਰਹੇ। ਇੱਕੋ ਹੀ ਗੱਲਾਂ, ਇੱਕੋ ਬਚਨ ਸਮਝਾਉਂਦੇ ਰਹੇ, ਪੁੱਤਰੋ ਤੁਹਾਡੇ ਦਾਦੇ ਨੇ ਤਿਲਕ ਜੰਜੂ ਦੀ ਰਾਖੀ ਵਾਸਤੇ ਮਰਨਾ ਕਬੂਲਿਆ ਸੀ, ਪਰ ਧਰਮ ਨਹੀਂ ਛੱਡਿਆ। ਅਗਲਾ ਦਿਨ ਚੜ੍ਹਿਆ ਜੀ, ਬੇਨਤੀ ਨੂੰ ਸੰਪੂਰਨ ਕਰਾਂ। ਫਿਰ ਮਾਤਾ ਜੀ ਨੇ ਤਿਆਰ ਕੀਤਾ ਜੀ। ਕਿਸੇ ਨੇ ਲਿਖਿਆ ਕਿ ਪੀਲੇ ਰੰਗ ਦੇ ਬਾਣੇ ਸੀ ਉਹ ਪਵਾਏ, ਕਿਸੇ ਨੇ ਲਿਖਿਆ ਕਿ ਦਮਾਲੇ ਨੀਲੇ ਤੇ ਬਾਣੇ ਪੀਲੇ, ਕਿਸੇ ਨੇ ਲਿਖਿਆ ਨੀਲੇ। ਏਦਾਂ ਇਤਿਹਾਸ ਵਿੱਚ ਜ਼ਿਕਰ ਆਉਂਦਾ, ਦੋਨਾ ਸਿੰਘ ਹੰਡੂਰੀਆ ਦਾ ਵੀ ਲਿਖਿਆ ਹੋਇਆ ਵੀ ਏਦਾਂ ਬਾਣੇ ਪਵਾਏ ਗਏ, ਤਿਆਰ ਕੀਤਾ ਗਿਆ। ਜੋਗੀ ਅੱਲਾ ਯਾਰ ਖਾਂ ਕਹਿੰਦਾ ਹੈ, ਕਹਿੰਦੇ ਉਹਨਾਂ ਨੇ ਤਿਆਰ ਕੀਤਾ ਨਾ, ਜਾਣੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ। ਮਾਤਾ ਜੀ ਨੇ ਆਪ ਤਿਆਰ ਕਰ ਦੇਣੇ ਨਾ ਹੱਥੀਂ ਸਾਹਿਬਜ਼ਾਦਿਆਂ ਨੇ। ਸਰੋਂ ਪੇ ਕੇਸੋਂ ਕੋ ਕੰਘੀ ਕਰੂੰ, ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੂਲਹਾ ਬਣਾ ਤੋ ਲੂੰ। ਜੋਗੀ ਅੱਲਾ ਯਾਰ ਖਾਨ ਲਿਖਦਾ, ਕਹਿੰਦੇ ਮਾਤਾ ਜੀ ਨੇ ਜਦੋਂ ਤਿਆਰ ਕਰਕੇ ਨਾ ਤੋਰਨ ਲੱਗੇ ਨੇ, ਜਾਣੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ ਮੂੰਹ ਧੁਲਾ ਤੋ ਲੂੰ, ਪਿਆਰੇ ਸੇ ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੂਲਹਾ ਬਣਾ ਤੋ ਲੂੰ। ਮਾਤਾ ਜੀ ਨੇ ਜਦੋਂ ਇਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ, ਫਿਰ ਕਹਿੰਦੇ ਨੇ ਉੱਥੇ ਆਪਣੀ ਨੂੰਹ ਨੂੰ ਯਾਦ ਕੀਤਾ, ਮਾਤਾ ਜੀਤਾ ਜੀ ਨੂੰ, ਕਿਉਂਕਿ ਉਹ ਮਾਂ ਲੱਗਦੀ ਹੈ ਨਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ। ਆਜਾ ਜੀਤਾ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਆਜਾ ਧੀਏ ਵੇਖ ਲੈ ਅੱਜ ਤੇਰੇ ਪੁੱਤਰ ਚੱਲੇ ਨੇ, ਚੱਲੇ ਮੌਤ ਵਿਆਵਣ ਨੂੰ, ਜੀਤਾ ਤੇਰੇ ਰਾਜ ਦੁਲਾਰੇ, ਚੱਲੇ ਮੌਤ ਵਿਆਵਣ ਨੂੰ ਤੇਰੇ ਰਾਜ ਦੁਲਾਰੇ, ਮੌਤ ਵਿਆਵਣ ਨੂੰ ਜੀਤਾ ਤੇਰੇ ਰਾਜ ਦੁਲਾਰੇ, ਤੇਰੇ ਰਾਜ ਦੁਲਾਰੇ। ਆਜਾ ਘੋੜੀਆਂ ਚੜ੍ਹਦੇ ਵੇਖ ਲੈ, ਘੋੜੀਆਂ ਚੜ੍ਹਦੇ ਵੇਖ ਲੈ, ਤੇਰੇ ਰਾਜ ਦੁਲਾਰੇ, ਘੋੜੀਆਂ ਚੜ੍ਹਦੇ ਵੇਖ ਲੈ, ਘੋੜੀਆਂ ਚੜ੍ਹਦੇ ਵੇਖ ਲੈ, ਤੇਰੇ ਰਾਜ ਦੁਲਾਰੇ, ਘੋੜੀਆਂ ਚੜ੍ਹਦੇ ਵੇਖ ਲੈ, ਘੋੜੀਆਂ ਚੜ੍ਹਦੇ ਵੇਖ।
ਆਜਾ ਜੀਤਾ ਰਾਣੀਏ, ਲੈ ਮਿੰਟ ਉਧਾਰੇ ਤੱਕ ਲੈ ਮੇਰੀ ਬੱਚੀਏ, ਚੰਨ ਚੜ੍ਹਦੇ ਖਾਰੇ। ਬੜੇ ਲੰਮੇ ਪ੍ਰਕਰਨ ਨੇ, ਗਲੇ ਦੇ ਨਾਲ ਲਾ ਕੇ ਤੋਰਿਆ। ਮਾਤਾ ਜੀ ਨੂੰ ਪਤਾ ਸੀ ਅੱਗੇ ਦੋ ਦਿਨ ਮੁੜਿਆ ਇਹਨੇ, ਹੁਣ ਇਹਨਾਂ ਨੇ ਮੁੜਨਾ ਨਹੀਂ। ਬਸ ਫਿਰ ਜਿਹੜੀ ਸਜ਼ਾ ਸੁਣਾਈ ਸੀ, ਬਤੇਰੇ ਲਾਲਚ ਦੇ ਕੇ ਸਾਰੇ ਕੰਮਾਂ ਤੋਂ ਨਾਕਾਮ ਰਹੇ, ਕੋਈ ਗੱਲ ਪੂਰੀ ਨਾ ਕਰ ਸਕੇ। ਕੰਧ ਚਿਣਨੀ ਸ਼ੁਰੂ ਕਰ ਦਿੱਤੀ ਜੀ। ਗਾਰੇ ਦੀ ਕੰਧ ਸੀ ਤੇ ਜੋੜ ਕੇ ਪੂਰਾ ਨਾਲ ਲਾ ਕੇ, ਆਪਾਂ ਤਾਂ ਜਿਵੇਂ ਵਿਖਾਉਂਦੇ ਨਾ ਵੀ ਵਿੱਚੋਂ ਇਦਾਂ ਦਿਸ ਰਿਹਾ ਤੇ ਗੈਪ ਹੈ, ਗੈਪ ਨਹੀਂ, ਪੂਰੀ ਨਾਲ ਲਾ ਕੇ ਮਿੱਟੀ ਮਿੱਟੀ ਹੋ ਗਈ ਸੀ ਚਰਨਾਂ ਦੇ ਵਿੱਚ, ਜੋੜਿਆਂ ਵਿੱਚ ਏਦਾਂ ਲਾ ਕੇ ਕੰਧ ਚਿਣਦੇ ਗਏ, ਚਿਣਦੇ ਗਏ, ਚਿਣਦੇ ਗਏ। ਜਦੋਂ ਗਲ ਗਲ ਤੱਕ ਆਈ ਸੀ ਉਦੋਂ ਵੀ ਪੁੱਛਿਆ ਸੀ, ਜਦੋਂ ਗੋਡਿਆਂ ਤੱਕ ਆਈ ਉਦੋਂ ਵੀ ਕਿਹਾ ਵੀ ਤੂੰ ਭੱਜੀ ਹੋਈ ਟੁੱਟੀ ਹੋਈ ਇੱਟ ਨਾ ਲਾ, ਸਿੱਖੀ ਦੀ ਨੀਂਹ ਚਿਣਨ ਲੱਗਿਆ ਚੱਪਣੀ ਲਾ ਦੇ। ਤੇ ਏਦਾਂ ਫਿਰ ਕਿਹਾ ਵੀਰ ਜੀ ਤੁਸੀਂ ਪਹਿਲਾਂ ਚੱਲੇ ਹੋ ਗੁਰੂ ਪਿਤਾ ਦੀ ਗੋਦ ਵਿੱਚ? ਕਹਿੰਦੇ ਨਹੀਂ ਪਹਿਲਾਂ ਨਹੀਂ ਜਾਣਾ, ਇੱਟ ਰੱਖ ਕੇ ਬਰਾਬਰ ਹੋ ਗਏ ਸੀ ਲੋਕ, ਇਕੱਠੇ ਹੀ ਜਾਵਾਂਗੇ। ਤੇ ਚਿਣ ਕੇ ਨੀਹਾਂ ਜਦੋਂ ਗਲ ਤੋਂ ਉੱਪਰ ਤੱਕ ਆਈਆਂ, ਏਡਾ ਜ਼ੁਲਮ ਵੇਖ ਕੇ ਕੰਧ ਸਹਾਰ ਨਾ ਸਕੀ, ਕੰਧ ਫਟ ਗਈ ਤੇ ਦੋਵੇਂ ਸਾਹਿਬਜ਼ਾਦੇ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਗਏ। ਕਹਿੰਦੇ ਹੈ ਕੋਈ ਐਸਾ ਜਿਹੜਾ ਪਾਪ ਕਰ ਦੇਵੇ, ਇਹਨਾਂ ਦੀ ਸ਼ਾਹ ਰਗਾਂ ਵੱਢ ਦੇਵੇ? ਕਿਸੇ ਦਾ ਹੀਆ ਨਹੀਂ ਸੀ ਪੈਂਦਾ। ਸ਼ਾਸ਼ਨ ਬੇਗ ਤੇ ਬਾਸ਼ਨ ਬੇਗ, ਜਿਨ੍ਹਾਂ ਜਿਹੜੇ ਜਲਾਦ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਨ ਦੀ ਵਿਵਸਥਾ ਬਣਾਉਂਦਾ ਸੀ, ਜਲਾਦ ਜਲਾਲ ਉਦਦੀਨ ਉਹਦੇ ਪੋਤਰੇ ਲੱਗਦੇ ਸੀ ਇਹ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ। ਕਹਿੰਦੇ ਸਰਕਾਰ ਸਾਡਾ ਤੁਹਾਡੀ ਕਚਹਿਰੀ 'ਚ ਕੇਸ ਚੱਲਦਾ, ਉਹ ਕੇਸ ਮਾਫ ਕਰ ਦੇ, ਪਾਪ ਅਸੀਂ ਕਰ ਦਿਆਂਗੇ। ਇਹਨਾਂ ਨੇ ਫਿਰ ਇਹ ਪਾਪ ਕੀਤਾ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਦੀ ਛਾਤੀ ਤੇ ਗੋਡੇ ਰੱਖ ਕੇ ਤੇ ਲੈ ਕੇ ਤਿੱਖੇ ਇਹਨਾਂ ਨੇ ਸ਼ਾਹ ਰਗਾਂ ਵੱਢ ਦਿੱਤੀ। ਤੇ ਬਾਬਾ ਜੋਰਾਵਰ ਸਿੰਘ ਤਾਂ ਉਦੋਂ ਹੀ ਸ਼ਹੀਦੀ ਪ੍ਰਾਪਤ ਕਰਕੇ ਸੱਚਖੰਡ ਪਿਆਨਾ ਕਰ ਗਏ, ਗੁਰੂ ਪਿਤਾ ਦੀ ਗੋਦ ਵਿੱਚ ਚਲੇ ਗਏ। ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਬੜਾ ਇਹਨਾਂ ਨੇ ਮਨਾਇਆ, ਜਦੋਂ ਨਾਕਾਮ ਰਹੇ, ਹੋਸ਼ ਵਿੱਚ ਵੀ ਲਿਆਂਦੇ ਗਏ ਸੀ, ਪੁੱਛਿਆ ਗਿਆ ਵੇਖ ਲਓ ਅਜੇ ਵੀ ਮੰਨ ਜਾਓ, ਨਹੀਂ ਸਾਨੂੰ ਕਿਸੇ ਚੀਜ਼ ਦੀ ਲੋੜ, ਕਿਉਂਕਿ ਆਪਾਂ ਤਾਂ ਇਹ ਤਾਂ ਹੁਣ ਕਿਉਂਕਿ ਜਦੋਂ ਇਕਾਗਰਤਾ ਨਹੀਂ ਨਾ ਫਿਰ ਬੇਰਸਾ ਹੋ ਜਾਂਦਾ। ਕੱਲਾ ਇੱਥੇ ਹੀ ਬਸ ਨਹੀਂ, ਪਲੀਤੇ ਵੀ ਪਵਾਏ ਗਏ ਸੀ। ਦੂਜੇ ਦਿਨ ਜਿਸ ਦਿਨ ਕਚਹਿਰੀ ਲੱਗੀ ਸੀ ਨਾ, ਪਲੀਤੇ ਕੀ ਹੁੰਦੇ ਨੇ ਭਲਾ? ਆਪਣੀ ਉਂਗਲਾਂ ਦੇ ਉੱਤੇ ਨਾ ਲੋਹੇ ਦੇ ਪਲੀਤੇ ਪਵਾ ਕੇ ਅੱਗ ਵਿੱਚ ਹੱਥ ਪਵਾਉਂਦੇ ਸੀ। ਉਹ ਇੰਨਾ ਕੁ ਗਰਮ ਹੋ ਜਾਂਦਾ ਸੀ ਵੀ ਉਂਗਲਾਂ ਸੜ ਗਈਆਂ ਸੀ ਅੱਗੋਂ, ਵੀ ਮੰਨ ਜਾਣਗੇ। ਉੱਥੇ ਪਿੱਪਲ ਵੀ ਸੀ ਜਿਹਦੇ ਨਾਲ ਬੰਨ੍ਹ ਕੇ ਗਲੇਲੇ ਵੀ ਮਾਰੇ ਸੀ। ਕੱਲ ਇੱਕ ਸਜ਼ਾ ਨਹੀਂ ਸੀ ਦਿੱਤੀ, ਇਹ ਮੈਂ ਸਾਰੀਆਂ ਸੁਣਾਉਣੀਆਂ ਸੀ, ਪਰ ਹੁਣ ਸਮਾਂ ਵੀ ਨਹੀਂ ਰੁਕ ਰਿਹਾ ਤੇ ਇਕਾਗਰਤਾ ਵੀ ਪੂਰੀ ਜਿਵੇਂ ਦੀ ਚਾਹੀਦੀ ਉਵੇਂ ਦੀ ਨਹੀਂ ਬਣੇ। ਸਾਧ ਸੰਗਤ ਜੀ, ਦੂਸ- ਦੂਸਰੀ ਬੇਨਤੀ, ਇਹਨਾਂ ਨੇ ਗਲੇਲੇ ਜਦੋਂ ਮਾਰੇ ਸੀ ਨਾ ਜੀ, ਬਾਬਾ ਫਤਿਹ ਸਿੰਘ ਦੀ ਖੱਬੀ ਅੱਖ ਵਿੱਚ ਲੱਗਿਆ ਸੀ ਗਲੇਲਾ, ਖੂਨ ਵਗ ਪਿਆ ਸੀ। ਤੇ ਫਿਰ ਬਾਂਸ ਦੀਆਂ ਕੈਂਚੀਆਂ ਬਣਾਈਆਂ ਗਈਆਂ। ਕੈਂਚੀ ਹਰਿਆਣੇ ਵਿੱਚ ਕਹਿੰਦੇ ਨੇ ਤੂਤ ਦੀ ਛਟੀ ਨੂੰ, ਜਦੋਂ ਸੁੱਕੀ ਹੋਈ ਤੂਤ ਦੀ ਛੱਟੀ ਦੀ ਕੈਂਚੀ ਮਾਰੋ ਨਾ ਤੇ ਉੱਥੋਂ ਮਾਸ ਛਿੱਲ ਦਿੰਦੀ ਹੈ। ਇਹਨਾਂ ਨੇ ਬਾਂਸ ਦੀਆਂ ਕੈਂਚੀਆਂ ਬਣਾ ਕੇ ਸਾਹਿਬਜ਼ਾਦਿਆਂ ਨੂੰ ਕੁੱਟਿਆ ਗਿਆ ਵੀ ਇਹ ਮੰਨ ਜਾਣਗੇ। ਜਿਹੜੇ ਰਾਤ ਨੂੰ ਦੋ ਦੋ ਰਜਾਈਆਂ ਪਾ ਕੇ ਸੁੱਤੇ ਰਹੇ ਨੇ, ਉਹਨਾਂ ਨੂੰ ਕੀ ਪਤਾ ਵੀ ਸਾਡੇ ਤੇ ਕੀ ਹੋਇਆ। ਉਹ ਤਾਂ ਇਹ ਕਹਿੰਦੇ ਕਿ ਅਸੀਂ ਜੀ ਬ੍ਰੈਡ ਪਕੌੜਿਆਂ ਦਾ ਲੰਗਰ ਲੈ ਦਿੱਤਾ ਜੀ, ਅਸੀਂ ਜੀ ਗਰਮ ਗਰਮ ਸਾਗ 'ਚ ਮੱਖਣ ਪਾ ਕੇ ਖਵਾਤਾ ਜੀ। ਉਹ ਲੰਗਰ ਤਾਂ ਇੱਕ ਇੱਕ ਭੁੱਖੇ ਭਾਣੇ ਵਾਸਤੇ ਹੁੰਦਾ ਸੀ, ਇੱਕ ਹਉਮੈ ਨੂੰ ਪੱਠੇ ਪਾਉਣ ਵਾਸਤੇ ਲੰਗਰ ਥੋੜਾ ਹੁੰਦਾ। ਆ ਹੁਣ ਤਾਂ ਪਤਾ ਨਹੀਂ, ਚਲੋ ਅਸੀਂ ਦੀਵਾਨਾਂ ਤੇ ਰਹੇ ਹਾਂ, ਪਿਛਲੀ ਵਾਰ ਵੇਖਿਆ ਸੀ ਜਿਹੜਾ ਮਿਲੇ ਆਓ ਜੀ ਗਰਮਾ ਗਰਮ ਖੀਰ ਵੀ ਵੱਧ ਲੋਕ ਕਿੱਧਰ ਹੋਣਗੇ ਤੇ ਚਾਰ ਪੈਸੇ ਗੋਲਕ 'ਚ ਪਾ ਦੇਣਗੇ। ਆਓ ਜੀ ਗਰਮਾ ਗਰਮ ਦਾਲ ਮੱਖਣੀ ਜੀ, ਆਓ ਜੀ ਗਰਮਾ ਗਰਮ ਜੀ ਤੁਹਾਨੂੰ ਚਾਹ ਜੀ, ਦੁੱਧ 'ਚ ਪੱਤੀ ਜੀ। ਉਹ ਲੱਖ ਦੀ ਲਾਹਨਤ ਹੋਵੇ ਸ਼ਹੀਦੀ ਦਿਹਾੜਾ ਤੇ ਤੁਸੀਂ ਉੱਥੇ ਇੱਕ ਹੋਟਲ ਬਣਾ ਰੱਖੇ ਨੇ। ਇਹ ਸੋਚਣਾ ਚਾਹੀਦਾ, ਲੰਗਰ ਦਾ ਮਤਲਬ ਹੁੰਦਾ ਹੈ ਆਪਣੇ ਗੁਰੂ ਕੇ ਲਾਲਾਂ ਦੀ ਯਾਦ ਵਿੱਚ ਉਹਨਾਂ ਨੂੰ ਛਕਾਉਣਾ ਜਿਹੜਾ ਗਊ ਗਰੀਬ ਨੂੰ ਲੋੜ ਹੈ। ਆ ਬਥੇਰਾ ਬਿਹਾਰੀਆਂ ਨੂੰ ਖਵਾ ਖਵਾ ਕੇ ਇਹਨਾਂ ਨੇ ਸਾਡੀ ਪੱਗਾਂ ਨੂੰ ਹੱਥ ਪਾਇਆ, ਕੀ ਫਾਇਦਾ ਹੋਇਆ ਇਹਨਾਂ ਨੂੰ ਖਵਾ ਕੇ ਲੰਗਰਾਂ ਦਾ? ਕੋਈ ਦੇਤਾ ਸਿਲਾ ਇਹਨਾਂ ਨੇ? ਇਹ ਸਾਡੀਆਂ ਹੀ ਪੱਗਾਂ ਨੂੰ ਹੱਥ ਪਾਉਣ ਲੱਗ ਪਏ ਪੰਜਾਬ 'ਚ, ਸਾਡੇ ਹੀ ਪੰਜਾਬ 'ਚ ਆ ਕੇ। ਇਹਨਾਂ ਨੂੰ ਆਪਾਂ ਹਰ ਜੁੜੀ ਚੀਜ਼ ਘਰ ਦੀ ਚੁਕਾ ਦਿੰਦੇ ਆ ਵੀ ਚੱਲ ਕੋਈ ਨਹੀਂ, ਕੰਮ ਕਰਨ ਵਾਲੇ ਨੇ ਤੇ ਬੰਦੇ ਬਣ ਕੇ ਰਹਿਣਗੇ। ਲੰਗਰ ਲਾਉਣਾ ਮਾੜੀ ਗੱਲ ਨਹੀਂ, ਬੜੀ ਚੰਗੀ ਗੱਲ ਹੈ, ਪਰ ਆਪਣੇ ਗੁਰੂ ਤੇ ਗੁਰੂ ਕੇ ਲਾਲਾਂ ਨੂੰ ਯਾਦ ਕਰਕੇ। ਆ ਜਿਹੜੀ ਰਾਤ ਲੰਘ ਕੇ ਗਈ ਹੈ ਨਾ, ਲੋਕੀ ਸੁੱਤੇ ਨਹੀਂ, ਬਹੁਤ ਦੁਨੀਆ ਜਾਗਦੀ ਹੈ ਰਾਤਾਂ ਦੀ। ਆ ਕਈ ਵਾਰੀ ਮਾੜੀ ਜਿਹੀ ਅੱਖ ਲਾਉਣੀ ਪੈਂਦੀ ਵੀ ਗਲੇ ਚੱਲਦੇ ਰਹਿ ਜਾਣ, ਨਹੀਂ ਤਾਂ ਦੁਨੀਆ ਨਹੀਂ ਸੌਂਦੀ। ਜਿਹੜੇ ਪਿਆਰ ਕਰਨ ਵਾਲੇ ਨੇ, ਤੇ ਜਿਨ੍ਹਾਂ ਦਾ ਪਿਆਰ ਹੀ ਕੋਈ ਨਹੀਂ, ਉਹ ਸਵੇਰੇ ਦਸ ਵਜੇ ਉੱਠ ਕੇ ਆ ਜਾਂਦੇ ਨੇ ਵੀ ਚੱਲੇ ਅਸੀਂ ਹੁਣ ਮੱਥਾ ਟੇਕਣ। ਉਹਨਾਂ ਨੂੰ ਕੀ ਲੱਗਣਾ ਇਹ ਗੱਲਾਂ ਨੂੰ? ਹੈ ਕੌੜੀਆਂ ਨੇ ਗੱਲਾਂ, ਕਨੈਨ ਕੌੜੀ ਹੁੰਦੀ, ਜੇ ਕੋਈ ਹਜਮ ਕਰ ਜੇ ਤਾਂ ਬੁਖਾਰ ਚੱਕ ਦਿੰਦੀ ਹੈ। ਸੱਚ ਇਹੋ ਹੀ ਹੈ। ਉਹ ਗੱਲ ਵੱਖਰੀ ਵੀ ਸੱਚ ਸੁਣਾਉਣ ਵਾਲੇ ਨੂੰ ਆਪਾਂ ਮੁੜ ਕੇ ਨਹੀਂ ਬੁਲਾਉਂਦੇ, ਆਪਾਂ ਕਹਿੰਦੇ ਉਹ ਤਾਂ ਸਾਨੂੰ ਬਾਹਲੇ ਹੀ ਕਹੀ ਗਏ ਜੀ। ਆਮ ਕਰਕੇ ਦੀਵਾਨਾਂ ਵਿੱਚ ਇੱਦਾਂ ਸੁਣਨ ਨੂੰ ਮਿਲਦਾ ਹੈ। ਜੇ ਸੱਚ ਕਹਿ ਝੂਠ ਦੇ ਪਲੰਦੇ ਬਣ ਜਾਓ, ਫਲਾਣਾ ਜੀ ਪੰਜਾਹ ਲੱਖ ਦਮੜੇ ਧਰਦਾ, ਆਹ ਬਾਬਾ ਤਾਂ ਸੀ ਵੱਟ ਕੱਢ ਗਿਆ। ਇਹਨਾਂ ਦੇ ਪੰਜ ਰੁਪਏ ਦਿੱਤੇ ਦੀ ਸੋਭਾ ਕਰੀ ਜਾਓ, ਬਾਬਾ ਤਾਂ ਸੀ ਜੀ ਬਾਹਲਾ ਘੈਂਟ ਆ, ਬਾਹਲਾ ਚੰਗਾ ਸੀ। ਜਿਹੜਾ ਨਿੰਦਿਆ ਸੁਣਾ ਜੇ ਉਹ ਬਾਬਾ ਹੈ, ਜਿਹੜਾ ਗੁਰੂ ਦੀ ਗੱਲ ਕਰੇ ਉਹਨਾਂ ਨੂੰ ਚੰਗੇ ਨਹੀਂ ਲੱਗਦਾ। ਤੇ ਰਾਜ ਕਰੇਗਾ ਖਾਲਸਾ, ਨਾਰੇ ਜਿੰਨੇ ਮਰਜ਼ੀ ਲਵਾ ਲਓ। ਵੇਖੋ ਕੈਂਚੀਆਂ ਨਾਲ ਕੁੱਟਿਆ ਗਿਆ, ਪਲੀਤੇ ਪਾ ਕੇ ਉਂਗਲਾਂ ਸਾੜੀਆਂ ਗਈਆਂ, ਗਲੇਲੇ ਮਾਰੇ ਗਏ, ਕੀ ਕੀ ਲਾਲਚ ਨਹੀਂ ਦਿੱਤੇ। ਫਿਰ ਕਹਿੰਦੇ ਬਾਬਾ ਫਤਿਹ ਸਿੰਘ ਨੂੰ ਲਾਲਚ ਦਿੱਤੇ, ਨਹੀਂ ਮੰਨੇ। ਫਿਰ ਜਲਾਦ ਦੇ ਮੁੱਦੇ ਮਾਰ ਕੇ ਉੱਤੇ ਵੀ ਹਿੱਲਣ ਵੀ ਨਾ। ਜਦੋਂ ਸ਼ਾਹ ਰਗ ਜਦੋਂ ਏਦਾਂ ਕੱਟੀ ਨਾ ਜੀ, ਪੂਰੇ ਬਾਰਾਂ ਮਿੰਟ, ਵੇਖੋ ਪੂਰੇ ਇੱਕ ਮਿੰਟ ਘੱਟ ਨਹੀਂ ਵੱਧ ਨਹੀਂ, ਪੂਰੇ ਬਾਰਾਂ ਮਿੰਟ ਬਾਬਾ ਫਤਿਹ ਸਿੰਘ ਜੀ ਦੇ ਚਰਨ ਏਦਾਂ ਹਿਲਦੇ ਰਹੇ ਸ਼ਹੀਦ, ਜਦੋਂ ਇਹਨਾਂ ਨੇ ਸ਼ਾਹ ਰਗ ਵੱਢੀ ਸੀ। ਤੇ ਲੋਕੀ ਉਹ ਟਾਈਮ ਦੇ ਵਿੱਚ ਉੱਥੇ ਬੈਠ ਕੇ ਰੋ ਰੋ ਕੇ ਸਿਮਰਨ ਕਰਦੇ ਆ, ਬੈਠ ਕੇ ਯਾਦ ਕਰਕੇ। ਸਾਡੇ ਉਹਨਾਂ ਨੂੰ ਯਾਦ ਕਰਨ ਨਾਲ ਜਾਂ ਨਾ ਕਰਨ ਨਾਲ ਉੱਥੇ ਕੋਈ ਘਾਟੇ ਨਹੀਂ ਪੈ ਚੱਲੇ। ਉੱਥੇ ਕਰੋੜਾਂ ਲੋਕ ਵਿਦੇਸ਼ਾਂ ਚੋਂ ਆ ਕੇ ਉਹ ਧੂੜ ਨੂੰ ਚੁੱਕ ਕੇ ਮੱਥੇ ਨਾਲ ਲਾਉਂਦੇ ਨੇ, ਪਰ ਸਾਡੇ ਫਰਜ਼ ਬਣਦੇ ਆ।
ਸਾਧ ਸੰਗਤ ਜੀ, ਏਦਾਂ ਸ਼ਹੀਦੀ ਪ੍ਰਾਪਤ ਕੀਤੀ। ਹੰਸਲਾ ਨਦੀ ਦੇ ਕੰਢੇ ਤੇ ਰਾਜ ਮਾਤਾ ਮਾਤਾ ਗੁਜਰੀ ਜੀ ਨੂੰ ਵੀ ਸ਼ਹੀਦ ਕੀਤਾ ਗਿਆ। ਆਮ ਕਰਕੇ ਇਹ ਜ਼ਿਕਰ ਬਹੁਤ ਘੱਟ ਹੁੰਦੇ, ਪਰ ਸ਼ਹੀਦ ਕੀਤਾ ਗਿਆ ਜੀ। ਹੰਸਲਾ ਨਦੀ ਦੇ ਕੰਢੇ ਤੇ ਜਿਹੜੀ ਰਾਤ ਲੰਘੀ ਹੈ, ਸ਼ੇਰ ਨੇ ਪਹਿਰਾ ਦਿੱਤਾ। ਮਾਤਾ ਜੀ ਦੇ ਪਵਿੱਤਰ ਸੁੰਦਰ ਕਾਇਆ ਕਿਵੇਂ ਦੀ ਹੋਏਗੀ? ਕੋਈ ਭਈਆ ਵੀ ਦੁਨੀਆ ਛੱਡ ਕੇ ਜਾਏ ਤੇ ਚਾਰ ਅਰਥੀ ਤੇ ਮੋਢੇ ਦੇ ਦਿੰਦੇ ਨੇ, ਤੇ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਵਿਮਾਨ ਵਾਸਤੇ ਕੌਣ ਕੌਣ ਇਕੱਠੇ ਹੋਏ? ਟੋਡਰਮਲ, ਨਾਗਰਮਲ ਇਹਦਾ ਭਰਾ ਲੱਗਦਾ ਸੀ, ਉਹਦੇ ਘਰ ਵਾਲੀ, ਮੋਤੀ ਰਾਮ ਮਹਿਰਾ ਇਹਦੇ ਘਰ ਵਾਲੀ, ਇਹ ਇਕੱਠੇ ਹੋਏ ਸੀ ਸਾਰੇ। ਇਹਨਾਂ ਨੇ ਫਿਰ ਵੇਖੋ ਮਾਤਾ ਜੀ ਦਾ, ਆਪਾਂ ਤਾਂ ਕਈ ਕਈਆਂ ਨੇ ਇਦਾਂ ਵੀ ਲਿਖਿਆ ਵੀ ਚਾਰ ਮਜ਼ਦੂਰ ਕੀਤੇ ਮਾਤਾ ਜੀ ਦੇ ਪਵਿੱਤਰ ਵਿਮਾਨ ਵਾਸਤੇ, ਤੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਨੂੰ ਸੇਠ ਟੋਡਰਮਲ ਨੇ ਆਪਣੇ ਕੰਧੇ ਤੇ ਚੁੱਕਿਆ। ਇਦਾਂ ਵੀ ਕਈਆਂ ਨੇ ਜ਼ਿਕਰ ਕੀਤਾ, ਪਰ ਨਹੀਂ, ਤੁਸੀਂ ਜਿੱਥੇ ਵੀ ਜੋਤੀ ਸਰੂਪ ਦਰਸ਼ਨ ਕਰੋਗੇ ਨਾ, ਉਹ ਥੜਾ ਉਵੇਂ ਹੀ ਬਣਾਇਆ ਗਿਆ ਵੀ ਇੱਕ ਪਾਸੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਤੇ ਚਾਹੇ ਮਾਤਾ ਰਾਜ ਮਾਤਾ ਮਾਤਾ ਗੁਜਰੀ ਜੀ, ਐਦਾਂ ਵਿਮਾਨ ਸੀ। ਤੇ ਲੈ ਕੇ ਕੌਣ ਆਏ? ਸੇਠ ਟੋਡਰਮਲ ਨੇ ਟੇਢੇ ਰੋਕ ਦੀਆਂ ਮੋਹਰਾਂ ਵਿਛਾ ਕੇ ਪੰਜ ਸੌ ਅਠੱਤਰ, ਇੱਕ ਕਰੋੜ ਪੰਤਾਲੀ ਲੱਖ ਉਦੋਂ ਦਾ ਬਣਦਾ ਹੈ, ਅੱਜ ਦਾ ਪਤਾ ਨਹੀਂ ਕਿੰਨਾ ਹੋਏਗਾ, ਇੱਕ ਕਰੋੜ ਪੰਤਾਲੀ। ਖੈਰ ਇਹ ਗਿਣਤੀ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਜਿੱਥੇ ਸ਼ਹਾਦਤ ਏਡੀ ਵੱਡੀ ਗੁਰੂ ਕੇ ਲਾਲਾਂ ਦੀ, ਉੱਥੇ ਕਰੋੜਾਂ ਕੀ, ਉੱਥੇ ਸਾਰੀ ਦੁਨੀਆ ਵੀ ਵਿਕ ਜਾਏ ਤਾਂ ਜਗ੍ਹਾ ਦਾ ਮੁੱਲ ਨਹੀਂ ਕੋਈ ਪਾ ਸਕਦਾ। ਪਰ ਭਾਵ ਕਹਿਣ ਦਾ ਜੋ ਇੱਕ ਅੱਖਰੀ ਗੱਲਾਂ ਨੇ, ਇੱਕ ਕਰੋੜ ਪੰਤਾਲੀ ਲੱਖ ਉਦੋਂ ਦਾ ਬਣਦਾ ਸੀ, ਅੱਜ ਦਾ ਪਤਾ ਨਹੀਂ ਕਿੰਨੇ ਕੁ ਖਰਬਾਂ ਅਰਬਾਂ ਬਣਦਾ। ਇਹਨਾਂ ਸਾਧ ਸੰਗਤ ਜੀ, ਇੰਨੀ ਮਹਿੰਗੀ ਜ਼ਮੀਨ ਨਾ ਅੱਜ ਤੱਕ ਦੁਨੀਆ ਤੇ ਕਿਧਰੇ ਵਿਕੀ ਹੈ ਤੇ ਨਾ ਕਿਸੇ ਨੇ ਖਰੀਦੀ ਹੈ। ਸੇਠ ਟੋਡਰਮਲ ਨੇ ਓਨੀ ਕੁ ਜਗ੍ਹਾ ਖਰੀਦ ਕੇ ਰਾਜ ਮਾਤਾ ਮਾਤਾ ਗੁਜਰੀ ਜੀ ਅਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਉੱਥੇ ਹੋਇਆ ਜੀ। ਬਾਕੀ ਜਿਹੜੇ ਸਿੰਘ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਸੀ, ਇਹਨਾਂ ਦੇ ਕੁਝ ਸੰਸਕਾਰ ਬੀਬੀ ਸ਼ਰਨ ਕੌਰ ਨੇ ਕੀਤੇ ਸੀ, ਪਰ ਮੁਕੰਮਲ ਸੰਸਕਾਰ ਨਹੀਂ ਸੀ ਹੋਏ। ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦਾ ਸੰਸਕਾਰ ਰਾਮੇ ਤੇ ਤਲੋਕੇ ਨੇ ਕੀਤਾ ਸੀ। ਇਹ ਜਦੋਂ ਗੱਡੇ ਰਸਤੇ ਤੇ ਭਰ ਕੇ ਲੈ ਕੇ ਗਏ ਸੀ ਨਾ ਦਮਦਮਾ ਸਾਹਿਬ, ਤੇ ਕਿਸੇ ਸੇਵਾਦਾਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਸੀ, ਕਹਿੰਦਾ ਮਹਾਰਾਜ ਜਿਹੜੇ ਆ ਦੋ ਭਰਾ ਜਿਹੜੇ ਸੇਵਾਦਾਰ ਆਏ ਨੇ ਨਾ, ਇਹ ਸੱਚੇ ਪਾਤਸ਼ਾਹ ਇਹਨਾਂ ਨੇ ਤੁਹਾਡੇ ਵੱਡੇ ਸਾਹਿਬਜ਼ਾਦਿਆਂ ਦਾ।